Diwali ਨੂੰ ਖੁਸ਼ੀਆਂ ਦਾ ਤਿਉਹਾਰ ਕਿਹਾ ਜਾਂਦਾ ਹੈ ਤੇ ਇਸ ਦਿਨ ਵੱਡੀ ਗਿਣਤੀ ਵਿੱਚ ਦੀਪਮਾਲਾ ਕੀਤੀ ਜਾਂਦੀ ਹੈ ਤੇ ਆਤਿਸ਼ਬਾਜ਼ੀ ਜਾਂ ਪਟਾਕੇ ਆਦਿ ਵੀ ਚਲਾਏ ਜਾਂਦੇ ਨੇ, ਪਰ ਉੱਥੇ ਹੀ ਜੋ ਲੋਕ ਮਾਤਾ ਦੀ ਪੂਜਾ ਕਰਦੇ ਨੇ ਉਹ ਫੁੱਲ ਖਰੀਦਣ ਵਾਸਤੇ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੀ ਹੋਲਸੇਲ ਫੁੱਲ ਮਾਰਕੀਟ ਦੀਆਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਖਰੀਦਦਾਰੀ ਕਰਨ ਵਾਸਤੇ ਪਹੁੰਚੇ ਨੇ। ਰੰਗ ਬਰੰਗੇ ਫੁੱਲ ਜਿਹੜੇ ਨੇ ਤੁਹਾਨੂੰ ਨਜ਼ਰ ਆਉਣਗੇ। ਅਸੀਂ ਕਹਿ ਸਕਦੇ ਹਾਂ ਕਿ ਰੰਗ ਬਰੰਗੇ ਫੁੱਲ ਜਿਹੜੇ ਨੇ ਨਜ਼ਰ ਆ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਜੋ ਖਰੀਦਦਾਰ ਨੇ। ਸਰ, ਲੱਗਦਾ ਕਿ ਇਸ ਦਿਨ ਖਾਸ ਮਹੱਤਤਾ ਰਹਿੰਦੀ ਹੈ, ਜਿੱਥੇ ਲੋਕ ਪਟਾਕੇ ਚਲਾਉਂਦੇ ਨੇ, ਆਤਿਸ਼ਬਾਜ਼ੀ ਕਰਦੇ ਨੇ ਜਾਂ ਦੀਪਮਾਲਾ ਕੀਤੀ ਜਾਂਦੀ ਹੈ, ਫੁੱਲਾਂ ਦੀ ਵੀ ਇੱਕ ਖਾਸ ਮਹੱਤਤਾ।
ਫੁੱਲਾਂ ਤੋਂ ਬਿਨਾਂ ਤਾਂ ਜੀ ਪੂਜਾ ਹੀ ਅਧੂਰੀ ਹੈ, ਫੁੱਲਾਂ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਕਿਹੜੇ ਕਿਹੜੇ ਫੁੱਲ ਜਿਹੜੇ ਨੇ ਅੱਜ ਮਾਤਾ ਦੇ ਚੜਾਏ ਜਾਣਗੇ ਜਾਂ ਕੀ ਕੁਝ ਜਿਹੜਾ ਖਾਸ ਖਰੀਦਣ ਵਾਸਤੇ ਪਹੁੰਚਿਆ?
ਅੱਜ ਜਿਹੜਾ ਮੇਨਲੀ ਹੈਗਾ ਗੁਲਾਬ ਤੇ ਕਮਲ ਦਾ ਫੁੱਲ ਹੈ, ਜੋ ਕਿ ਅੱਜ ਪੂਜਾ ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਹੋਏਗਾ।
ਹਾਂਜੀ, ਲੱਗਦਾ ਕਿ ਜਿੱਥੇ ਲੋਕ ਜਿਹੜੇ ਨੇ ਜ਼ਿਆਦਾ ਆਤਿਸ਼ਬਾਜ਼ੀ ਕਰਦੇ ਨੇ, ਪਟਾਕੇ ਚਲਾਉਂਦੇ ਨੇ, ਉੱਥੇ ਥੋੜ੍ਹਾ ਜਿਹਾ ਗ੍ਰੀਨ Diwali ਦਾ ਧਿਆਨ ਰੱਖਣਾ ਚਾਹੀਦਾ, ਲੋਕਾਂ ਨੂੰ ਘੱਟ ਆਤਿਸ਼ਬਾਜ਼ੀ ਜਾਂ ਪਟਾਕੇ ਚਲਾਉਣੇ ਚਾਹੀਦੇ, ਜਿਹਦੇ ਨਾਲ ਕਿ ਪੋਲਿਊਸ਼ਨ ਵੀ ਘੱਟ ਫੈਲੇ।
ਸਰ ਦੇਖੋ, ਪੋਲਿਊਸ਼ਨ ਇੱਕ ਦਿਨ ਨਾਲ ਮੈਨੂੰ ਤਾਂ ਨਹੀਂ ਲੱਗਦਾ ਕੋਈ ਫਰਕ ਪੈਂਦਾ ਆ, ਤੇ ਬਾਕੀ ਜਿਹੜਾ ਤਿੰਨ ਸੌ ਪੈਂਹਠ ਦਿਨ ਚੋਂ ਇਹ ਤਿੰਨ ਸੌ ਚੌਂਹਠ ਦਿਨ ਵੀ ਦੇਖੀਏ ਤਾਂ ਬਾਕੀ ਦਿਨ ਵੀ ਤਾਂ ਬਹੁਤ ਕੁਝ ਹੁੰਦਾ ਆ।
ਹਾਂਜੀ।
ਮੈਨੂੰ ਲੱਗਦਾ ਤਿਉਹਾਰਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ, ਮਤਲਬ ਪਰਸਨਲ ਚੀਜ਼ਾਂ ਨੂੰ ਲੈ ਕੇ ਨਹੀਂ ਆਉਣਾ ਚਾਹੀਦਾ ਵੀ, ਬਾਕੀ ਹਰ ਕਿਸੇ ਦੀ ਆਪਣੀ ਆਪਣੀ ਥਿੰਕਿੰਗ ਹੈ। ਹਾਂਜੀ।
ਅੱਛਾ, ਕਿਆ ਤੁਸੀਂ ਕਿਹੜੇ ਖਾਸ ਦੇਖੇ ਨੇ ਫਲਾਵਰ? ਕੋਈ ਰੇਟਾਂ ਦੇ ਵਿੱਚ ਫਰਕ ਨਜ਼ਰ ਆਇਆ ਜਾਂ ਉਹੀ ਸੇਮ ਹੀ ਸਾਰਾ ਕੁਝ ਨਜ਼ਰ ਆ ਰਿਹਾ?
ਦੇਖੋ ਜੀ, ਜਿਹੜਾ ਅਸੀਂ ਰੂਟੀਨ ਹਰ ਦਿਨ ਦੇ ਵਿੱਚ ਲੈਂਦੇ ਹਾਂ, ਦੋ ਸੌ ਦਾ ਹਾਰ ਅੱਜ ਦੋ ਹਜ਼ਾਰ ਦਾ ਆ।
ਦੋ ਹਜ਼ਾਰ ਲੈਣਾ ਪੈਣਾ, ਪੂਜਾ ਜ਼ਰੂਰੀ ਹੈ।
ਹਾਂ, ਪਰ ਲੈਣਾ ਪੈਣਾ ਕਿਉਂਕਿ ਪੂਜਾ ਜ਼ਰੂਰੀ ਹੈ। ਹਾਂਜੀ।
ਅੱਛਾ, ਜਿਸ ਤਰ੍ਹਾਂ ਹੁਣ ਹਰੇਕ ਬੰਦੇ ਦੀ ਉਹ ਉਨੀ ਕਪੈਸਿਟੀ ਨਹੀਂ ਹੁੰਦੀ, ਜਿੱਦਾਂ ਤੁਸੀਂ ਦੋ ਸੌ ਵਾਲਾ ਦੋ ਹਜ਼ਾਰ 'ਚ ਖਰੀਦ ਰਹੇ ਹੋ, ਲੱਗਦਾ ਕਿ ਘੱਟ ਰੇਟ ਵਾਲਾ ਵੀ ਜਿਹੜੇ ਗਰੀਬ ਨੇ ਜਾਂ ਕੋਈ ਵੀ ਘੱਟ ਜਿਹਦੀ ਜੇਬ ਪਾਕਟ ਨਹੀਂ ਅਲਾਉ ਕਰਦੀ, ਘੱਟ ਵਾਲਾ ਵੀ ਚੜਾ ਸਕਦਾ?
ਦੇਖੋ ਸਰ, ਅੱਜ ਪਾਕਟ ਅਲਾਓ ਕਰੇ ਨਾ ਕਰੇ, ਕਰਨਾ ਤਾਂ ਪੈਣਾ ਹੀ ਹੈ।
ਕਰਨਾ ਤਾਂ ਪੈਣਾ ਹੀ ਹੈ, ਮਹਾਮਾਈ ਦੀ ਕਰੇ।
ਹਾਂਜੀ ਹਾਂਜੀ ਹਾਂਜੀ। ਬਾਕੀ ਦੇਖੋ, ਪਰਮਾਤਮਾ ਆ, ਜਿਹਨੇ ਜੀਤੋਂ ਲੈਣਾ ਆ ਉਹਨੇ ਗਰੀਬ ਤੋਂ ਵੀ ਕਬੂਲ ਲੈਣਾ, ਉਹਨੇ ਅਮੀਰ ਦਾ ਵੀ ਕਬੂਲ ਲੈਣਾ।
ਹਾਂਜੀ
ਇਹ ਪਰਮਾਤਮਾ ਤੇ ਆ। ਬਾਕੀ ਮੈਂ ਕਹਿੰਦਾ ਜਿੰਨੀ ਪਾਕਟ ਉਸ ਹਿਸਾਬ ਨਾਲ ਆਪਣਾ ਤੁਸੀਂ ਖਰਚਾ ਕਰੋ।
ਜੀ ਬਿਲਕੁਲ, ਕਹਿੰਦੇ ਨੇ ਕਿ ਖਾਸ ਤੌਰ ਤੇ ਜਿਹੜੇ ਫੁੱਲ ਖਰੀਦਣ ਵਾਸਤੇ ਪਹੁੰਚੇ ਨੇ, ਮਾਤਾ ਦੀ ਜਿਹੜੀ ਅਰਚਨਾ ਵਾ, ਪੂਜਾ ਕਹਿੰਦੇ ਇਸ ਤੋਂ ਬਿਨਾਂ ਅਧੂਰੀ ਆ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਪਹੁੰਚ ਰਹੇ ਨੇ। ਉੱਥੇ ਹੀ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ, ਪਰ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਜਿੱਥੇ ਜਿਹੜੇ ਨੇ ਜੈਂਟਸ ਖਰੀਦਣ ਵਾਸਤੇ ਪਹੁੰਚੇ ਨੇ, ਉੱਥੇ ਹੀ ਮਹਿਲਾਵਾਂ ਵੀ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਖਰੀਦਦਾਰੀ ਕਰਨ ਵਾਸਤੇ ਪਹੁੰਚੇ ਨੇ। ਮੈਮ, ਲੱਗਦਾ ਕਿ ਪੂਜਾ ਅਰਚਨਾ ਵਾਸਤੇ ਜਿਹੜੇ ਨੇ ਫਲਾਵਰ, ਜਿਹੜੇ ਫੁੱਲ ਨੇ, ਬਹੁਤ ਜ਼ਰੂਰੀ ਨੇ?
ਹਾਂਜੀ, ਬਹੁਤ ਜ਼ਰੂਰੀ ਨੇ ਸਰ, ਕਿਉਂਕਿ ਇਹਨਾਂ ਤੋਂ ਬਿਨਾਂ ਤਾਂ ਪੂਜਾ ਹੀ ਅਧੂਰੀ ਆ।
ਕੀ ਅੱਛਾ, ਕੀ ਕੁਝ ਜਿਹੜਾ ਖਾਸ ਖਰੀਦ ਰਹੇ ਹੋ? ਕੁਝ ਰੇਟਾਂ ਦੇ ਵਿੱਚ ਫਰਕ ਲੱਗ ਲੱਗ ਰਿਹਾ ਕੁਝ?
ਹਾਂ, ਰੇਟ ਤਾਂ ਹੈਗੇ ਥੋੜ੍ਹੇ ਜਿਹੇ ਮਹਿੰਗੇ ਨੇ ਫਲਾਵਰਸ, ਬਹੁਤ ਕੋਸਟਲੀ ਪੈ ਰਿਹਾ।
ਹਾਂਜੀ,
ਈਵਨ ਅਸੀਂ ਗੁਲਾਬ ਦੀ ਮਾਲਾ ਪੁੱਛੀ, ਉਹ ਵੀ ਬਹੁਤ ਕੋਸਟਲੀ ਸੀਗੀ, ਥ੍ਰੀ ਹੰਡਰਡ ਦੀ ਕਹਿ ਰਹੇ ਨੇ ਸਿਰਫ ਇੰਨੀ।
ਬਹੁਤ ਬਹੁਤ। ਅੱਛਾ ਜੀ, ਪਰ ਹੈ ਜ਼ਰੂਰੀ।
ਤਾਂ ਕਰਕੇ ਹਾਂਜੀ, ਬਹੁਤ ਜ਼ਰੂਰੀ ਹੈ।
ਜੀ ਬਿਲਕੁਲ, ਲੋਕ ਕਹਿੰਦੇ ਨੇ ਜ਼ਰੂਰੀ ਆ, ਪਰ ਮਾਤਾ ਦੀ ਜਿਹੜੀ ਪੂਜਾ ਅਰਚਨਾ ਉਸ ਦੇ ਲਈ ਜਿਹੜੇ ਨੇ ਫੁੱਲ ਜਿਹੜੇ ਨੇ ਖਰੀਦੇ ਜਾਣਗੇ। ਆਮ ਹੋਰਾਂ ਲੋਕਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿਸ ਤਰ੍ਹਾਂ ਜਿਹੜੇ ਨੇ ਵਿਸ਼ੇਸ਼ ਫੁੱਲ ਨੇ ਜਾਂ ਕਿੱਥੋਂ ਕਿੱਥੋਂ ਜਿਹੜੇ ਫੁੱਲ ਆਉਂਦੇ ਨੇ। ਪਰ ਕਿਤੇ ਨਾ ਕਿਤੇ ਅਸੀਂ ਕਹਾਂਗੇ ਕਿ ਬਾਜ਼ਾਰ ਦੇ ਵਿੱਚ ਵੱਡੀ ਭੀੜ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈ, ਲੋਕ ਖਰੀਦਦਾਰੀ ਕਰ ਰਹੇ ਨੇ।
ਸਰ, ਵੱਡੀ ਗਿਣਤੀ 'ਚ ਲੋਕ ਜਿਹੜੇ ਖਰੀਦਦਾਰੀ ਕਰਨ ਵਾਸਤੇ ਆ ਰਹੇ ਨੇ, ਕਹਿੰਦੇ ਕਮਲ ਦਾ ਫੁੱਲ ਖਾਸ ਤੌਰ ਤੇ ਜਿਹੜਾ ਅੱਜ ਡਿਮਾਂਡ ਦੇ ਵਿੱਚ ਹੈ।
ਹਾਂਜੀ, ਕਮਲ ਦਾ ਫੁੱਲ ਬਹੁਤ ਡਿਮਾਂਡ ਹੁੰਦਾ ਜੀ ਅੱਜ ਦਾ ਜੀ।
ਹਾਂਜੀ।
ਲੋਕ ਕਹਿੰਦੇ ਜੀ ਕਮਲ ਦੇ ਫੁੱਲ ਦੇ ਨਾਲ ਲక్ష్ਮੀ ਦਾ ਸ਼ੁਭ ਹੁੰਦਾ ਹੈ, ਲక్ష్ਮੀ ਬਹੁਤ ਆਉਂਦੀ ਹੈ, ਤਾਂ ਕਰਕੇ ਕਮਲ ਭਗਵਾਨ ਨੂੰ ਕਮਲ ਦੇ ਫੁੱਲ ਜ਼ਿਆਦਾ ਚੜਾਉਂਦੇ ਨੇ ਜੀ।
ਹਾਂਜੀ। ਅੱਛਾ, ਜਿਹੜਾ ਜ਼ਿਆਦਾ ਚੜਾਉਂਦੇ ਨੇ ਭਗਵਾਨ ਨੂੰ। ਅੱਛਾ, ਕਹਿੰਦੇ ਰੇਟਾਂ ਦੇ ਵਿੱਚ ਕੁਝ ਵਾਧਾ ਹੋਇਆ ਆ, ਕਿੰਨਾ ਕੁ ਵਾਧਾ ਹੋਇਆ? ਕਿਹੜੇ ਕਿਹੜੇ ਫੁੱਲ ਜਿਹੜੇ ਨੇ ਖਾਸ ਅੱਜ ਜਿਹੜੇ ਖਰੀਦ ਰਹੇ ਨੇ ਲੋਕ?
ਕਮਲ ਦੇ ਫੁੱਲ, ਗੇਂਦੇ ਦੇ ਫੁੱਲ, ਇਹ ਜ਼ਿਆਦਾ ਗੁਲਾਬ ਦੇ ਫੁੱਲ ਸਾਰੇ ਖਰੀਦਦੇ ਨੇ ਜੀ, ਫੁਲਾਵਰ ਡੈਕੋਰੇਸ਼ਨ ਦੇ ਵਾਸਤੇ ਆਉਂਦਾ ਕੰਮ ਦੇ।
ਅੱਛਾ, ਤੇ ਰੇਟਾਂ 'ਚ ਵੀ ਕੁਝ ਵਾਧਾ ਹੋਇਆ?
ਬਾਕੀ ਹਾਂ, ਮਾੜਾ ਮੋਟਾ ਰੇਟ ਵੱਧ ਹੋਇਆ ਜੀ, ਤਾਂ ਤਾਂ ਖੇਤੀ ਤਾਂ ਖੇਤੀ ਨਹੀਂ ਹੋਇਆ, ਮਾਲ ਮਾਲ ਜ਼ਿਆਦਾ ਮਾਲ ਹੋਇਆ ਨਹੀਂ ਹੈ ਤਾਂ ਕਰਕੇ ਜੀ।
ਅੱਛਾ, ਕਿਹੜੀ ਕਿਹੜੀ ਜਗ੍ਹਾ ਤੋਂ ਖਰੀਦ ਕੇ ਲੈ ਕੇ ਆਉਂਦੇ? ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਕਿਉਂਕਿ ਤੁਹਾਡੇ ਕੋਲੇ ਦੁਕਾਨ ਗਾਹਕ ਵੀ ਆ ਰਹੇ ਨੇ। ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜਾ ਇੰਪੋਰਟ?
ਪੂਰੇ ਆਲ ਇੰਡੀਆ ਤੋਂ ਆਉਂਦਾ ਜੀ, ਆਲ ਓਵਰ ਇੰਡੀਆ ਤੋਂ ਆਉਂਦਾ ਹੈ।
ਆਲ ਓਵਰ ਇੰਡੀਆ ਤੋਂ ਆਉਂਦਾ, ਬਾਹਰੋਂ ਵੀ ਮੰਗਾਉਂਦੇ ਕੁਝ?
ਨਹੀਂ, ਬਾਹਰੋਂ ਨਹੀਂ।
ਜੀ ਬਿਲਕੁਲ, ਕਹਿੰਦੇ ਆਲ ਓਵਰ ਇੰਡੀਆ ਤੋਂ ਆਉਂਦਾ। ਤੁਸੀਂ ਦੇਖ ਸਕਦੇ ਹੋ ਕਿ ਜੋ ਭਗਤ ਨੇ ਜਾਂ ਖਰੀਦਦਾਰੀ ਕਰਨ ਵਾਸਤੇ ਗ੍ਰਾਹਕ ਜਿਹੜੇ ਨੇ ਪਹੁੰਚ ਰਹੇ ਨੇ। ਕਿਤੇ ਨਾ ਕਿਤੇ ਜਿੱਥੇ ਅਸੀਂ ਕਹਿ ਸਕਦੇ ਹਾਂ ਕਿ ਅ, Diwali ਨੂੰ ਦੀਵਿਆਂ ਦੀ ਜਿਹੜਾ ਤਿਉਹਾਰ ਕਿਹਾ ਜਾਂਦਾ ਜਾਂ ਫਿਰ ਇਸ ਦਿਨ ਜਿਹੜੇ ਨੇ ਆਤਿਸ਼ਬਾਜ਼ੀਆਂ ਜਾਂ ਪਟਾਕੇ ਚਲਾਏ ਜਾਂਦੇ ਨੇ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਪੂਜਾ ਅਰਚਨਾ ਵਾਸਤੇ ਜਿਹੜੇ ਨੇ ਤਾਜ਼ੇ ਫੁੱਲ ਖਰੀਦਣ ਵਾਸਤੇ ਬਾਜ਼ਾਰਾਂ ਦੇ ਵਿੱਚ ਪਹੁੰਚ ਰਹੇ ਨੇ। ਕਹਿੰਦੇ ਇਸ ਤੋਂ ਬਿਨਾਂ Diwali ਜਾਂ ਫਿਰ ਪੂਜਾ ਅਰਚਨਾ ਅਧੂਰੀ ਹੈ।
ਭਾਜੀ ਗੁਰਮੀਤ ਸਿੰਘ ਜੀ।
ਗੁਰਮੀਤ ਜੀ, ਫਲਾਵਰਸ ਦੀ ਦੁਕਾਨ।
ਹਾਂਜੀ, ਆਪਣੀ ਫਲਾਵਰ ਹੋਲਸੇਲ ਸ਼ਾਪ ਹੈ ਜੀ।
ਅੱਛਾ ਸਰ, ਕਿਸ ਤਰੀਕੇ ਦੀ ਲੋਕਾਂ 'ਚ ਐਕਸਾਈਟਮੈਂਟ ਹੈ, ਕਿਉਂਕਿ ਦੋ ਦਿਨ ਦੀ Diwali ਦਾ ਜ਼ਿਕਰ ਆ ਰਿਹਾ?
ਸਰ ਦੇਖੋ, Diwali ਦੋ ਦਿਨ ਦੀ ਹੈ ਤੇ ਦੋ ਦਿਨ ਦਾ ਹੀ ਲੋਕਾਂ ਚਾਅ ਬਣਿਆ ਪਿਆ ਔਰ ਅੱਜ ਵੀ ਲੋਕ, ਕਿਉਂਕਿ ਅੱਜ ਮੱਸਿਆ ਦੀ ਰਾਤ ਹੈ, ਅੱਜ ਵੀ ਕਾਫੀ ਪਬਲਿਕ ਅੱਜ ਵੀ ਉਹਨੂੰ ਸੈਲੀਬ੍ਰੇਟ ਕਰ ਰਹੇ ਨੇ ਤੇ ਕੱਲ੍ਹ ਵੀ ਸੈਲੀਬ੍ਰੇਟ ਕਰ ਰਹੇ ਨੇ। ਮਤਲਬ ਕਿ ਰਸ਼ ਉਹਦੇ ਮੁਤਾਬਕ ਜਿੱਦਾਂ ਅੱਜ ਲੱਗਦਾ ਹੈ, ਮਾਹੌਲ ਇੱਦਾਂ ਹੈ ਕਿ ਕੱਲ੍ਹ ਵੀ ਇੱਦਾਂ ਹੀ ਸੇਮ ਰਸ਼ ਰਹੇਗਾ।
ਅੱਛਾ, ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੇ ਫੁੱਲ ਲੈ ਕੇ ਆਉਂਦੇ ਹਨ, ਕਿਹੜੇ ਕਿਹੜੇ ਫੁੱਲ ਜਿਹੜੇ ਜ਼ਿਆਦਾ ਉਹਨਾਂ ਦੀ ਵਿਕਰੀ ਹੈ?
ਸਰ ਇਸ ਟਾਈਮ ਤਾਂ ਜ਼ਿਆਦਾਤਰ ਫਲਾਵਰ ਜੇ ਡੇਲੀ ਜਿਹੜੇ ਲੱਗ ਰਹੇ, ਉਹ ਰੋਜ਼ ਦੀ, ਗੁਲਾਬ ਦੀ, ਗੇਂਦਾ ਹੋ ਗਿਆ ਸਰ ਔਰ ਵਾਈਟ ਫੁੱਲ, ਇਹ ਤਿੰਨ ਫੁੱਲ ਜ਼ਿਆਦਾ ਮੇਨ, ਔਰ ਕਮਲ ਦਾ, ਲੋਟਸ ਦਾ ਫੁੱਲ ਜਿਹੜਾ ਬਾਹਰੋਂ ਆ ਰਿਹਾ ਸਰ।
ਕੋਈ ਰੇਟਾਂ ਨੂੰ ਲੈ ਕੇ ਵੀ ਹੋਇਆ?
ਸਰ ਰੇਟ ਤਾਂ ਦੇਖੋ ਹਰ ਸਾਲ ਹੀ ਰੇਟ ਇੰਕਰੀਜ਼ ਹੁੰਦੇ ਨੇ। ਅੱਗੇ ਅੱਜ ਪਹਿਲਾਂ ਚਾਰ ਪੰਜ ਦਿਨ ਪਹਿਲਾਂ ਰੇਟ ਘੱਟ ਸੀ, ਲੇਕਿਨ ਹੁਣ ਹਰ ਤਿਉਹਾਰ, ਹਰ ਸਾਲ Diwali ਤੇ ਇੱਦਾਂ ਹੀ ਰੇਟ ਵੱਧ ਪਲੱਸ ਹੁੰਦੇ ਹੁੰਦੇ।
ਲੱਗਦਾ ਕਿ ਦੂਰੋਂ ਦੂਰੋਂ ਜਿਹੜੇ ਨੇ ਫੁੱਲ ਮੰਗਾਏ ਜਾਂਦੇ ਨੇ, ਖਾਸ ਫੁੱਲ ਆਵਰ ਵੀ ਜਿਹੜੇ ਨੇ ਇੰਪੋਰਟ ਵੀ ਕੀਤੇ ਜਾਂਦੇ ਨੇ?
ਹਾਂਜੀ ਸਰ, ਇੰਪੋਰਟ ਤਾਂ ਹਰ ਸਾਲ ਹੁੰਦਾ ਹੁੰਦਾ ਫੁੱਲ, ਲੇਕਿਨ ਇੰਪੋਰਟ ਫੁੱਲ ਵੀ ਇਨ- ਇਹਨਾਂ ਦਿਨਾਂ 'ਚ ਬਹੁਤ ਵਿਕਦਾ ਹੈ, ਬਹੁਤ ਵਿਕਦਾ।
ਬਹੁਤ ਵਿਕਦਾ। ਅੱਛਾ, ਕਿੱਦਾਂ ਦਾ ਗਾਹਕੀ ਦਾ ਕਿੰਨਾ ਕੁ ਫਰਕ ਆ ਪਿਛਲੇ ਸਾਲ ਤੇ ਇਸ ਸਾਲ ਦਾ?
ਸਰ ਪਿਛਲੇ ਸਾਲ ਜੋ ਬੈਟਰ ਸੀ, ਹੁਣ ਵੀ ਬੈਟਰ ਹੈ, ਇੱਦਾਂ ਦੀ ਗੱਲ ਨਹੀਂ, ਸੇਮ ਹੀ ਮੈਨੂੰ ਰਿਜ਼ਲਟ ਨਜ਼ਰ ਆ।
ਤੇਜਵੀਰ।
ਸਰ, ਫੁੱਲ ਖਰੀਦਣ ਵਾਸਤੇ ਪਹੁੰਚੇ ਆ?
ਹਾਂਜੀ, ਫੁੱਲ ਖਰੀਦਣ ਵਾਸਤੇ ਆਏ ਆ।
ਫੁੱਲ ਖਰੀਦਣ ਵਾਸਤੇ ਲੱਗਦਾ ਕਿ ਇਹਦੀ ਖਾਸ ਮਹੱਤਤਾ ਹੁੰਦੀ ਹੈ, ਜਿੱਥੇ Diwali ਦੇ ਪਟਾਕੇ ਚੱਲਦੇ ਨੇ ਉੱਥੇ ਫਲਾਵਰ ਜਿਹੜੇ ਮਾਤਾ ਦੇ ਚੱਲਦੇ।
ਫਲਾਵਰ ਨੈਚੁਰਲ ਚੀਜ਼ ਆ, ਪਟਾਕੇ ਤਾਂ ਪੋਲੂਸ਼ਨ ਵੀ ਕਰਦੇ ਹੈਗੇ ਆ।
ਹਾਂਜੀ।
ਇਹ ਆਪਾਂ ਭਗਵਾਨ ਨੂੰ ਖੁਸ਼ ਕਰਨਾ ਹੈ ਤਾਂ ਪਟਾਕੇ ਦੇ ਬਜਾਏ ਮੇਰੇ ਹਿਸਾਬ ਨਾਲ ਤਾਂ ਮਾਤਾ ਰਾਣੀ ਜਿਹੜੇ ਹੈਗੇ ਆ, ਫੁੱਲਾਂ ਨਾਲ ਜਾਂ ਜੋ ਨੈਚੁਰਲ ਚੀਜ਼ਾਂ ਹੈਗੀਆਂ ਉਹਨਾਂ ਨਾਲ ਜ਼ਿਆਦਾ ਖੁਸ਼ ਹੁੰਦੇ ਹੈਗੇ ਆ। ਆਪਣੀ ਆਪਣੀ ਮਾਨਤਾ ਹੈਗੀ।
ਇਸ ਵਾਰ ਤਿਉਹਾਰ ਦੋ ਦਿਨ ਦਾ ਕਿਹਾ ਜਾ ਰਿਹਾ ਜੀ, ਕਨਫਿਊਜ਼ ਹੋ ਰਹੇ ਹੋ ਕਿਤੇ ਨਾ ਕਿਤੇ?
ਨਹੀਂ, ਇੰਨੀ ਕਨਫਿਊਜ਼ਨ ਨਹੀਂ ਹੈਗੀ। ਜੋ ਪੰਡਿਤ ਦੱਸ ਰਹੇ ਹੈਗੇ ਆ, ਦੋ ਦਿਨ ਦਾ ਹੈਗਾ ਤਾਂ ਹੈ, ਪਰ ਪਹਿਲੇ ਦਿਨ ਜਿਹੜਾ ਹੈਗਾ ਕਹਿੰਦੇ ਅਮਾਵਸਿਆ ਦੋ ਦਿਨ ਦੀ ਹੈਗੀ। ਪਹਿਲੇ ਦਿਨ ਜੇ ਕਦੀ ਵੀ ਜੇ ਇੱਦਾਂ ਦੀ ਸ਼ੰਕਾ ਹੁੰਦੀ ਹੈ, ਦੋ ਦਿਨ ਆ ਜਾਵੇ ਤਿਉਹਾਰ ਕੋਈ ਜਾਂ ਕੋਈ ਵੀ ਤਿਥੀ ਦੋ ਦਿਨ ਆ ਜਾਵੇ, ਜਾਂ ਜਿਹੜੇ ਦਿਨ ਪਹਿਲੇ ਦਿਨ ਹੀ ਹੁੰਦੀ ਆ ਉਹ ਪਿੱਤਰਾਂ ਕਰਕੇ ਦੋਸ਼ ਵਾਲੀ ਮੰਨੀ ਜਾਂਦੀ ਹੈਗੀ ਆ, ਤੇ ਆਪਾਂ ਉਸ ਨੂੰ ਦੋ ਸੈਕਿੰਡ ਦਿਨ ਮਨਾਉਣਾ ਚਾਹੀਦਾ ਹੈ। ਭਲੇ ਹੀ ਚਾਹੇ ਉਸ ਦਿਨ ਅਮਾਵਸਿਆ ਰਾਤ ਨੂੰ ਨਹੀਂ ਹੈਗੀ, ਪਰ ਉਹ ਪਿੱਤਰੀ ਪਹਿਲੀ ਜਿਹੜੀ ਹੁੰਦੀ ਆ ਪਿੱਤਰਾਂ ਕਰਕੇ ਹੁੰਦੀ ਹੈ। ਇਸ ਕਰਕੇ ਪੰਡਿਤ ਜੋ ਕਹਿ ਰਹੇ ਆ, ਇਸ ਕਰਕੇ ਉਹਨੂੰ ਸ਼ੁਭ ਨਹੀਂ ਮੰਨਦੇ। ਜੀਵਨ ਸਾਰੇ ਮੰਦਿਰਾਂ 'ਚ ਜਿੱਥੇ ਪੁੱਛੋ ਪੰਡਿਤ ਨੂੰ, ਕੱਲ੍ਹ ਦੀ ਕਹਿ ਰਹੇ ਆ।
ਪਰ ਜੇ ਦੋ ਦਿਨ ਪਟਾਕੇ ਚੱਲੇ, ਪੋਲਿਊਸ਼ਨ ਫੈਲੇਗਾ, ਵੱਡੇ ਬਜ਼ੁਰਗ ਲੋਕ ਜਿਹੜੇ ਆ, ਸਾਹ ਦੀ ਬਿਮਾਰੀ ਜਾਂ ਪੰਛੀ ਹੈ।
ਉਹਨਾਂ ਲਈ ਤਾਂ ਹੁਣ ਦੇਖੋ ਆਪਾਂ ਕਿਸੇ ਨੂੰ ਕੁਝ ਨਹੀਂ ਰੋਕ ਸਕਦੇ। ਬੱਚਿਆਂ ਨੇ ਆਪਣਾ ਇੰਜੋਇਮੈਂਟ ਕਰਨਾ ਤਾਂ ਕਰਨਾ ਹੀ ਹੈਗਾ। ਤੁਸੀਂ ਜਿੰਨਾ ਮਰਜ਼ੀ ਪ੍ਰਸ਼ਾਸਨ ਰੋਕ ਲਵੇ। ਅੱਜ ਤੋਂ ਕਿੰਨੇ ਸਾਲ ਪਹਿਲਾਂ ਵੀ Diwali ਪਟਾਕੇ ਬੰਦ ਹੁੰਦੇ ਰਹੇ ਔਰ ਨਹੀਂ ਹੁੰਦੇ, ਚੱਲਦੇ ਰਹਿੰਦੇ ਹੈਗੇ ਆ। ਉੱਤੇ ਦਾ ਕਿਸੇ ਦਾ ਜ਼ੋਰ ਨਹੀਂ ਹੈਗਾ, ਪਰ ਜਿਹਦੀ ਜਿੰਨੀ ਸਮਝ ਹੈਗੀ ਆ ਉਹ ਕਰੇਗਾ ਹੀ। ਆਪਾਂ ਇੰਨੀ ਡੀਪ ਨਹੀਂ ਜਾ ਸਕਦੇ ਤੇ ਆਪਣੀ ਸਮਝ ਦੇ ਹਿਸਾਬ ਨਾਲ ਹਰ ਇੱਕ ਬੰਦਾ ਆਪਣਾ ਕੰਮ ਕਰਦਾ ਹੈ। ਆਪਾਂ ਜੇ ਧਾਰਮਿਕ ਪ੍ਰਵਿਰਤੀ ਵਾਲੇ ਆ ਤਾਂ ਧਾਰਮਿਕ ਪ੍ਰਵਿਰਤੀ ਜਾਵਾਂਗੇ। ਜਿਹੜੇ ਬੱਚੇ ਵਿਚਾਰੇ ਪਟਾਕੇ ਚਲਾਉਂਦੇ ਹੈਗੇ ਆ, ਉਹ ਪਟਾਕਿਆਂ ਵੱਲ ਜਾਣਗੇ, ਉਹਦੇ 'ਚ ਹੀ ਉਹਨਾਂ ਨੂੰ ਇੰਜੋਇਮੈਂਟ ਹੈਗਾ ਹੈਗਾ।
ਕਿਹੜੇ ਕਿਹੜੇ ਫੁੱਲ ਜਿਹੜੇ ਖਰੀਦੋਗੇ, ਕਿਹੜੇ ਖਾਸ ਜਿਹੜੀ ਚੀਜ਼ ਮਨ ਵਿੱਚ ਧਾਰ ਕੇ?
ਬਾਕੀ ਕਮਲ ਕਮਲ ਦਾ ਫੁੱਲ ਤਾਂ ਕਹਿੰਦੇ ਜੋ ਮਾਤਾ ਰਾਣੀ ਨੂੰ ਪਸੰਦ ਹੈਗਾ, ਉਹ ਤਾਂ ਇੱਕ ਜ਼ਰੂਰ ਖਰੀਦਣਾ ਚਾਹੀਦਾ। ਬਾਕੀ ਤਾਂ ਆਪਾਂ ਇੱਕ ਆਪਣੀ ਆਪਣੀ ਜਿੰਨੇ ਪੈਸੇ ਹੈਗੇ ਆ, ਅੱਜ ਕੱਲ੍ਹ ਫੁੱਲ ਵੀ ਮਹਿੰਗੇ ਆ, ਦੇਖਿਆ ਜਿਹੜੇ ਵੀਹ ਰੁਪਏ ਲੜੀ ਦੀ ਪੰਜਾਹ ਰੁਪਏ ਦੀ ਹੋਈ ਹੋਈ ਆ ਅੱਜ, ਠੀਕ ਹੈ ਨਾ। ਬਾਕੀ ਆਪਣੀ ਸ਼ਰਧਾ ਹੈਗੀ ਆ ਭਗਵਾਨ ਦੇ ਤਾਂ ਕਹਿੰਦੇ ਨਹੀਂ ਫੁੱਲ ਪੰਜਾਹ ਰੁਪਏ ਵਾਲੀ ਲੜੀ ਦਿਓ ਚਾਹੇ ਦੋ ਫੁੱਲ ਹੀ ਲਾ ਲਓ, ਵੀ ਕਮਲ ਦਾ ਫੁੱਲ ਮੇਰੇ ਹਿਸਾਬ ਨਾਲ ਜ਼ਰੂਰ ਖਰੀਦਣਾ ਚਾਹੀਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੈਲਾਸ਼ ਹੈ ਜੀ।
ਕੈਲਾਸ਼ ਜੀ, ਅਹ Diwali ਨੂੰ ਲੈ ਕੇ ਕਾਫੀ ਸਾਰਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਫੁੱਲ ਖਰੀਦਣ ਪਹੁੰਚੇ।
ਮੈਂ ਉਤਸ਼ਾਹ ਤੋਂ ਵੇਖ ਰਹੇ, ਲੇਕਿਨ ਮੇਨ ਗੱਲ ਹੈ ਕਿ ਕਦੇ ਕੋਈ ਵੀਹ ਦੀ ਕਹਿੰਦਾ, ਕੋਈ ਇੱਕੀ ਦੀ ਕਹਿ ਰਿਹਾ ਹੈਗਾ, ਇਸ ਕਰਕੇ ਨਾ ਬੰਦਾ ਘਬਰਾ ਜਾਂਦਾ ਹੈਗਾ। ਹੁਣ ਭਈਆ ਤੂੰ ਜਾਏਗਾ ਜਾਂ ਉਹ ਦੂਜਾ ਔਰ ਉਹ ਕੰਫਿਊਜ਼ ਜਿਹਾ ਹੋਇਆ ਪਿਆ ਹੈ। ਹੁਣ ਬੰਦਾ ਇੱਕ ਇੱਕ ਹਿਸਾਬ ਬੈਠੇ ਨਾ, ਹੁਣ ਪਿਛਲੇ ਸਾਲ ਵੀ ਇਸ ਤਰ੍ਹਾਂ ਹੀ ਹੋਈ ਸੀ, ਹੁਣ ਵੀ ਇਸ ਤਰ੍ਹਾਂ ਹੀ ਹੋਣਾ। ਇਸ ਤਰ੍ਹਾਂ ਬੰਦਾ ਨਾ ਘਬਰਾ ਜਾਂਦਾ, ਅਗਲਾ ਕਹਿੰਦਾ ਯਾਰ ਮੈਂ ਕੀ ਲਵਾਂ, ਕੀ ਨਹੀਂ ਲਵਾਂ, ਕਰਾਂ ਨਹੀਂ ਕਰਾਂ, ਕੁਛ ਹੀ ਕੰਫਿਊਜ਼। ਫਿਰ ਮਹਿੰਗਾਈ ਵੀ ਇੰਨੀ ਹੋਈ ਪਈ ਹੈਗੀ, ਹਰ ਚੀਜ਼ ਦਾ ਬੰਦਾ ਸੋਚ ਕੇ ਚੱਲ ਰਿਹਾ ਹੈ।
ਅੱਛਾ, ਅਹ ਇਹ ਵੀ ਕਿਹਾ ਜਾ ਰਿਹਾ ਕਿ ਇਸ ਵਾਰ ਜਿਹੜੀ Diwali ਦੋ ਦਿਨ ਦਾ ਜ਼ਿਕਰ ਕੀਤਾ ਜਾ ਰਿਹਾ, ਤਾਂ ਕਿਹਾ ਜਾ ਰਿਹਾ ਕਿ ਫੁੱਲਾਂ ਦੀ ਖਰੀਦਦਾਰੀ ਜ਼ਰੂਰ ਹੋ ਰਹੀ ਹੈ, ਗ੍ਰੀਨ Diwali ਦਾ ਵੀ ਸੁਨੇਹਾ।
ਗ੍ਰੀਨ Diwali ਤੇ ਵੀ ਦੱਸਿਆ ਵੀ ਐਨ ਮ- ਚੱਕਰ ਕੀ ਹੈ ਕਿ ਬੰਦਾ ਪਟਾਕੇ ਘੱਟ ਚਲਾਏ, ਗ੍ਰੀਨ ਰੱਖੇ। ਕੁੱਤੇ ਹੈ, ਡੌਗ ਹੈਗੇ, ਉਹ ਵਿਚਾਰੇ ਘਬਰਾ ਜਾਂਦੇ ਹੈਗੇ, ਉਹ ਪੰਛੀ ਹੈਗੇ ਜਿਹੜੇ, ਉਹ ਵਿਚਾਰੇ ਡਰ ਜਾਂਦੇ ਹੈਗੇ। ਜਿੰਨਾ ਹੋਏ ਗ੍ਰੀਨ ਤੇ ਗ੍ਰੀਨ ਕਰੇ ਆ ਬੰਦਾ। ਕਿਤੇ ਪਟਾਕੇ ਇੰਨੇ ਪਟਾਕੇ ਵਜਾਏ ਉੱਤੇ ਅਗਰ ਕਿਸੇ ਗਰੀਬ ਬੰਦੇ ਨੂੰ ਕੋਈ ਖਾਣਾ ਖਵਾ ਦੇ, ਰੋਟੀ ਖਵਾ ਦੇ ਜਾਂ ਕੁਝ ਦੇ ਕੱਪੜੇ ਲੱਤੇ, ਕੋਈ ਪਟਾ- ਮਠਾਈ ਦੇ ਦੇ, ਉਹ ਚੰਗਾ।
ਕੀ ਲੱਗਦਾ ਕੀ ਲੱਗਦਾ ਦੋ ਦਿਨ ਦੇ ਤਿਉਹਾਰ ਨੂੰ ਲੈ ਕੇ ਜ਼ਿਆਦਾ ਪਟਾਕੇ ਵੱਜੇ ਤਾਂ ਪੋਲਿਊਸ਼ਨ ਫੈਲੂ ਕਿਤੇ ਨਾ ਕਿਤੇ, ਜਿਹੜੇ ਬਜ਼ੁਰਗ ਆ, ਸਾਹ ਦੀ ਪ੍ਰੋਬਲਮ?
ਉਹ ਦਰਸ਼ਨ ਇਹ ਖਾ ਹੁਣ ਦੇ ਕੇ ਸਾਹ ਦੀ ਪ੍ਰੋਬਲਮ ਹੁੰਦੀ ਹੈ, ਮੈਨੂੰ ਸਰਦੀ ਜ਼ੁਕਾਮ ਦੀ ਪ੍ਰੋਬਲਮ ਹੁੰਦੀ ਹੈ, ਮੈਨੂੰ ਸਾਹ ਦੀ ਪੈਂਦੀ ਰਹਿੰਦੀ ਹੈ, ਦਿੱਕਤ ਹੁੰਦੀ ਹੈ, ਹੁੰਦੀ ਹੈ, ਤਕਲੀਫ ਹੁੰਦੀ ਹੈ, ਉਸ ਤੇ ਕੀ ਕਰ ਸਕਦੇ ਹਾਂ? ਲੇਕਿਨ ਕੀ ਕਰੇ, ਲੋਕੀ ਆਪਣੇ ਆਪਣੇ ਸਮਝਦੇ ਹੈਗੇ, ਕਿਹਨੂੰ ਕਿਆ ਸਮਝਾ ਸਕਦੇ, ਬਸ ਇਹੀ ਕਹਿ ਸਕਦੇ ਬਈ ਜਿੰਨਾ ਘੱਟ ਤੇ ਘੱਟ ਵਜਾਓ।
ਹੁਣ ਤੁਸੀਂ ਫੁੱਲ ਖਰੀਦਣ ਆਏ ਹੋ, ਕਿਤੇ ਨਾ ਕਿਤੇ ਲక్ష్ਮੀ ਮਾਂ ਦੀ ਜਿਹੜੀ ਪੂਜਾ ਕੀਤੀ ਹੈ ਨਹੀਂ, ਉਹਦੇ ਨਾਲ ਹੀ ਗ੍ਰੀਨ Diwali ਵੀ ਮਨਾਉਂਗੇ?
ਗ੍ਰੀਨ Diwali ਮਨਾਏਂਗੇ।
Living India news ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।